ਹਾਂਜੀ ਪੰਜਾਬੀਓ, ਕੱਲ੍ਹ ਇੱਕ ਸ਼ੋਸ਼ਲ ਮੀਡੀਆ ਦੇ ਉੱਤੇ ਬਹੁਤ ਵਧੀਆ ਮਨ ਨੂੰ ਖੁਸ਼ੀ ਦੇਣ ਵਾਲੀ ਗੱਲ ਮੈਂ ਵੇਖੀ। ਮੇਰਾ ਉਹਨਾਂ ਨਾਲ ਕੋਈ ਨਿੱਜੀ ਸਬੰਧ ਨਹੀਂ ਹੈ, ਪਰ ਫਿਰ ਵੀ ਸਮਾਜਿਕ ਤੌਰ ਤੇ, ਇਨਸਾਨੀਅਤ ਦੇ ਤੌਰ ਤੇ ਜਿਹੜਾ ਕੱਲ੍ਹ ਇੱਕ ਸਮਝੌਤਾ ਹੋਇਆ ਪ੍ਰਿੰਕਲ ਲੁਧਿਆਣਾ ਤੇ ਹਨੀ ਸੇਠੀ ਦਾ, ਬਹੁਤ ਵਧੀਆ ਗੱਲ ਆ। ਕਿਸੇ ਚੰਗੇ ਸਿਆਣੇ ਮਨੁੱਖ ਨੇ ਉਹਨਾਂ ਦਾ ਸਮਝੌਤਾ ਕਰਤਾ, ਨਹੀਂ ਤਾਂ ਇਹ ਦੋਨੇ ਵਿਊਆਂ ਦੇ ਚੱਕਰ ਦੇ ਵਿੱਚ ਸ਼ੋਸ਼ਲ ਮੀਡੀਆ ਤੇ ਇਹਨਾਂ ਨੇ ਇੰਨਾ ਕੁ ਖਿਲਾਰਾ ਪਾ ਲਿਆ, ਆਪਦੇ ਘਰ-ਬਾਰ ਬਰਬਾਦ ਕਰਨ ਤੱਕ ਚਲੇ ਗਏ। ਪਤਾ ਨਹੀਂ ਇੱਕ ਦੂਜੇ ਦੇ ਕਿੰਨੇ ਪਰਚੇ ਹੋ ਗਏ। ਹਨੀ ਸੇਠੀ ਦੇ ਸ਼ਾਇਦ ਘਰਵਾਲੀ ਵੀ ਚਲੀ ਗਈ ਹੈ। ਇੱਕ ਦੂਜੇ ਦੀ ਮਾਂ ਨੂੰ, ਭੈਣ ਨੂੰ ਬਹੁਤ ਹੀ ਜਲੀਲ ਕੀਤਾ ਗਿਆ, ਲੱਚਰ ਸ਼ਬਦ ਬੋਲੇ ਗਏ, ਉਹਨਾਂ ਦੇ ਕਰੈਕਟਰ ਬਾਰੇ, ਬਜ਼ੁਰਗਾਂ ਦੇ ਕਰੈਕਟਰ ਬਾਰੇ ਬੜੀਆਂ ਭੱਦੀਆਂ ਗੱਲਾਂ ਕੀਤੀਆਂ ਗਈਆਂ। ਪਰ ਮੈਂ ਇਹ ਚੀਜ਼ ਨੂੰ ਸੋਚਦਾ ਵੀ ਇਹ ਚੀਜ਼ਾਂ ਅੱਜ ਦੀ ਪੀੜ੍ਹੀ ਨੇ, ਅੱਜ ਦੇ ਨੌਜਵਾਨ ਨੇ ਸ਼ੋਸ਼ਲ ਮੀਡੀਆ ਦੇ ਉੱਤੇ ਆ ਕੇ ਆਪਣਾ ਆਪ ਨੰਗਾ ਕਰਨ ਵਾਲੀ ਗੱਲ ਕਰ ਲਈ ਹੈ। ਸਿਆਣੇ ਬੰਦੇ ਕਹਿੰਦੇ, ਝੱਗਾ ਚੱਕਿਆਂ ਆਪਦਾ ਢਿੱਡ ਨੰਗਾ ਹੁੰਦਾ ਹੈ, ਪਰ ਲੱਗਦਾ ਅੱਜ ਦੀ ਨੌਜਵਾਨ ਪੀੜ੍ਹੀ ਸ਼ੋਸ਼ਲ ਮੀਡੀਆ ਤੇ ਆਪਦਾ ਢਿੱਡ ਨੰਗਾ ਕਰਨਾ ਖੁਸ਼ੀ ਮਹਿਸੂਸ ਕਰਦੀ ਹੈ, ਆਪਦੀ ਬੜੀ ਜਿੱਤ ਮਹਿਸੂਸ ਕਰਦੀ ਹੈ। ਨਿੱਕੀਆਂ ਨਿੱਕੀਆਂ ਗੱਲਾਂ, ਮੀਆਂ ਬੀਵੀ ਦੇ ਵਿੱਚ ਕੋਈ ਝਗੜਾ ਹੋ ਜਾਂਦਾ ਹੈ ਤਾਂ ਉਹਨੂੰ ਵੀ ਸ਼ੋਸ਼ਲ ਮੀਡੀਆ ਤੇ ਲਿਆਂਦਾ ਜਾਂਦਾ ਹੈ। ਤੇ ਕਈ ਐਸੇ ਪੱਤਰਕਾਰ ਵੀਰ ਹੈ ਜਿਹੜੇ ਇੱਕ ਦਾ ਪੱਖ ਸੁਣ ਕੇ ਜਿਹੜੀਆਂ ਗੱਲਾਂ ਨਹੀਂ ਵੀ ਕਹਿਣੀਆਂ ਹੁੰਦੀਆਂ, ਉਹਨਾਂ ਦੇ ਮੂੰਹੋਂ ਉਸ ਵੀਡੀਓ ਦੇ ਵਿੱਚ ਕੁਹਾਈਆਂ ਜਾਂਦੀਆਂ, ਫਿਰ ਉਹਦਾ ਰਿਐਕਸ਼ਨ ਦੂਜੀ ਧਿਰ ਦਿੰਦੀ ਹੈ ਤੇ ਇਹਦੇ ਨਾਲ ਜਿਹੜਾ ਕਿਤੇ ਸਮਝੌਤਾ ਹੋਣ ਦੇ ਚਾਂਸ ਹੁੰਦੇ ਆ ਨਾ, ਉਹ ਵੀ ਖਤਮ ਹੋ ਜਾਂਦੇ ਆ। ਪਰ ਚੰਗੀ ਗੱਲ ਹੈ ਜੇ ਉਹ ਪ੍ਰਿੰਕਲ ਨੇ ਤੇ ਹਨੀ ਸੇਠੀ ਨੇ ਸਮਝੌਤਾ ਕੀਤਾ, ਚੰਗੀ ਗੱਲ ਹੈ। ਐਵੇਂ ਹੀ ਹੋਰ ਜਿਹੜੇ ਮਸਲੇ ਚੱਲੀ ਜਾਂਦੇ ਆ ਕੱਲੇ ਸ਼ੋਸ਼ਲ ਮੀਡੀਆ ਦੇ, ਨਿੱਜੀ ਤੌਰ ਤੇ ਉਹਨਾਂ ਨੇ ਕਦੇ ਇੱਕ ਦੂਜੇ ਨੂੰ ਵੇਖਿਆ ਨਹੀਂ, ਕੱਲੇ ਵਿਊਆਂ ਦੇ ਚੱਕਰ ਦੇ ਵਿੱਚ ਕੋਈ ਕਿਸੇ ਦੀ ਘਰਵਾਲੀ ਬਾਰੇ, ਕਿਸੇ ਬੰਦੇ ਬਾਰੇ, ਕਿਸੇ ਦੀ ਕੁੜੀ ਬਾਰੇ ਇਸ ਤਰ੍ਹਾਂ ਦੀਆਂ ਵੀਡੀਓ ਬਣਾਉਂਦੇ ਆ, ਇੱਕ ਦੂਜੇ ਨੂੰ ਟਾਰਗੇਟ ਕਰਦੇ ਆ। ਮਕਸਦ ਦੋਵਾਂ ਧਿਰਾਂ ਦਾ, ਜੇ ਕੋਈ ਆਪਣੀ ਜਨਾਨੀ ਦੇ ਨਾਲ ਵੀਡੀਓ ਬਣਾਉਂਦਾ ਉਹਦਾ ਵੀ, ਤੇ ਜਿਹੜਾ ਉਹਨੂੰ ਟਾਰਗੇਟ ਕਰਦਾ ਉਹਦਾ ਵੀ ਵਿਊ ਲੈਣ ਦਾ ਚੱਕਰ ਹੁੰਦਾ ਹੈ। ਸਵਾਏ ਵੀਹਾਂ ਤੋਂ ਵਿਊਆਂ ਤੋਂ, ਸਵਾਏ ਸ਼ੋਸ਼ਲ ਮੀਡੀਆ ਤੇ ਆਪਣੇ ਆਪ ਨੂੰ ਮਸ਼ਹੂਰ ਕਰਨ ਤੋਂ ਕਿਸੇ ਦਾ ਕੋਈ ਮਕਸਦ ਨਹੀਂ ਹੈ। ਜਿਨ੍ਹਾਂ ਨੂੰ ਇਹ ਗੱਲ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਅਤੇ ਜੇ ਮੇਰੀ ਵੀਡੀਓ ਆਓ ਉਸ ਵੀਰ ਤੱਕ ਜ਼ਰੂਰ ਪਹੁੰਚਾਓ ਜੇ ਜਿਹਨੇ ਉਹਨਾਂ ਦਾ ਪ੍ਰਿੰਕਲ ਦਾ ਤੇ ਹਨੀ ਸੇਠੀ ਦਾ ਸਮਝੌਤਾ ਕਰਾਇਆ। ਸ਼ਾਬਾਸ਼ ਏ ਵੀ ਜਵਾਨਾ, ਬਹੁਤ ਵਧੀਆ ਕੀਤਾ।